ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣ ਕੇ ਘਰ ਬੈਠੇ ਆਪਣਾ ਮਨੋਰੰਜਨ ਕਰਦੇ ਨੇ, ਖੁਸ਼ ਹੁੰਦੇ ਨੇ ਤੇ ਸਾਡੀ ਜਿਹੜੀ ਹੈਗੀ ਸਾਨੂੰ ਐਨਰਜੀ ਦਿੰਦੇ ਨੇ ਸੋਹਣੇ ਸੋਹਣੇ ਕੰਪਲੀਮੈਂਟ ਕਰਕੇ। ਤੇ ਅੱਜ ਫੇਰ ਅਸੀਂ ਤੁਹਾਡੀ ਐਨਰਜੀ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਇਸ ਚੈਨਲ ਤੇ ਫਿਰ ਹਾਜ਼ਰ ਹੋਏ ਹਾਂ। ਇਹ ਲੋਕ ਗੀਤ ਤੁਹਾਨੂੰ ਦੱਸ ਦਈਏ ਕਿ ਅਸੀਂ ਪਹਿਲਾਂ ਇਹਦਾ ਅੱਧਾ ਹਿੱਸਾ ਤੁਹਾਨੂੰ ਪਹਿਲਾਂ ਸੁਣਾ ਚੁੱਕੇ ਹਾਂ ਤੇ ਰਹਿੰਦਾ ਪਾਰਟ ਤੁਹਾਡੇ ਜਿਹੜਾ ਅੱਜ ਸਨਮੁਖ ਕਰਦੇ ਹਾਂ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਬਾਰਾਂ ਮਾਹ ਦਾ ਰਹਿੰਦਾ ਪਾਰਟ ਤੁਹਾਡੇ ਰੂਬਰੂ ਕਰੀਏ।
ਕਤੇ ਮਹੀਨੇ ਵੇ ਦੀਵਾਲੀ ਆਈ, ਵੇ ਲਾਲ ਜਿੰਨਾ ਘਰ ਲਾਲ ਓਨਾ ਧਰੀ ਕੜਾਹੀ। ਧਰੀ ਵੇ ਕੜਾਹੀ ਪੱਕੇ ਲੱਡੂ ਮੱਠੇ, ਵੇ ਲਾਲ ਸਭਨਾ ਨੇ ਖਾਧੇ, ਮੇਰੇ ਲਾਲ ਨਾ ਚਾਖੇ। ਸਭਨਾ ਨੇ ਖਾਧੇ, ਮੇਰੇ ਲਾਲ ਨਾ ਚਾਖੇ, ਵੇ ਲਾਲ ਸਭਨਾ ਤੋਂ ਚੋਰੀ ਅਸਾਂ ਤੇਰੇ ਲਈ ਰੱਖੇ। ਮਗਰ ਮਹੀਨੇ ਵੇ ਦੋਲੇ ਫਰੰਗਾਏ, ਵੇ ਲਾਲ ਜਿੰਨਾ ਘਰ ਲਾਲ ਓਨਾ ਪਾੜ ਹੰਢਾਏ। ਜਿੰਨਾ ਘਰ ਲਾਲ ਓਨਾ ਪਾੜ ਹੰਢਾਏ, ਵੇ ਲਾਲ ਤੂੰ ਪਰਦੇਸ ਗੋਰੀ ਨੇ ਟੰਗਣੇ ਪਾਏ। ਪੋ ਪਾਲਾ ਹੋ ਸੇ ਜੇ ਕੱਕਰ ਜਮਿਆ, ਵੇ ਲਾਲ ਮਨ ਦਾ ਉਲਾਰ, ਵੇ ਮੈਂ ਮੁਸ਼ਕਿਲ ਥਮਿਆ। ਮਨ ਦਾ ਉਲਾਰ ਵੇ ਮੈਂ ਮੁਸ਼ਕਿਲ ਥਮਿਆ, ਵੇ ਲਾਲ ਤੂੰ ਈਓ ਪਰਦੇਸ ਜਠਾਣੀ ਨੀਗਰ ਜਮਿਆ। ਮਾਘ ਮਹੀਨੇ ਵੇ ਘਰ ਮਾਘੀ ਆਈ, ਵੇ ਲਾਲ ਜਿੰਨਾ ਘਰ ਲਾਲ ਉਹਨਾਂ ਧਰੀ ਕੜਾਹੀ। ਧਰੀ ਵੇ ਕੜਾਹੀ ਪੱਕੇ ਘਿਓ ਦੇ ਪੂੜੇ, ਵੇ ਲਾਲ ਮਾੜੀ ਚੜ ਸੌਂਦੇ ਵੇ ਬਚਨਾਂ ਦੇ ਪੂਰੇ। ਧਰੀ ਵੇ ਕੜਾਹੀ ਪੱਕੇ ਘਿਓ ਦੇ ਵੰਡੇ, ਵੇ ਲਾਲ ਗਲੀਆਂ ਚ ਰੁਲਦੇ ਵੇ ਕੁਵਾਰੇ ਰੰਡੇ। ਫਗਣ ਮਹੀਨੇ ਵੇ ਕੋਈ ਫਗੁਆ ਮੇਲਾ, ਵੇ ਲਾਲ ਅਤਰ ਫਲੇਲ ਵੇ ਮੈਂ ਸਤਰੰਗ ਮੇਲਾ। ਵੇ ਲਾਲ ਅਤਰ ਫਲੇਲ ਵੇ ਮੈਂ ਸਤਰੰਗ ਮੇਲਾ।
ਹਾਂਜੀ ਦੋਸਤੋ, ਇਹ ਸੀ ਬਾਰਾਂ ਮਾਹ ਦਾ ਰਹਿੰਦਾ ਪਾਰਟ, ਜੋ ਅਸੀਂ ਤੁਹਾਨੂੰ ਪਹਿਲਾਂ ਨਹੀਂ ਸੀ ਸੁਣਾਇਆ। ਤੁਹਾਨੂੰ ਪਹਿਲਾਂ ਅੱਧਾ ਪਾਰਟ ਸੁਣਾਇਆ ਸੀ ਤੇ ਅੱਧਾ ਪਾਰਟ ਅੱਜ ਤੁਹਾਡੇ ਸਾਹਮਣੇ ਕੀਤਾ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਬਾਰਾਂ ਮਾਹ ਨੂੰ ਵੀ ਭਰਵਾਂ ਹੁੰਗਾਰਾ ਦੋਗੇ, ਰਹਿੰਦੇ ਬਾਰਾਂ ਮਾਹ ਨੂੰ ਇਸ ਨੂੰ ਵੀ ਭਰਵਾਂ ਹੁੰਗਾਰਾ ਦੋਗੇ ਤੇ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ।